ਸਾਨੂੰ ਮਨਰੇਗਾ ਹੀ ਸਕੀਮ ਚਾਹੀਦੀ ਹੈ। ਇਹ ਜੈ ਰਾਮ ਜੀ ਜਿਹੜੇ ਨਵਾਂ ਨਾਮ ਰੱਖਿਆ, ਨਹੀਂ ਸਾਨੂੰ ਚਾਹੀਦਾ ਜੀ। ਵੀ ਸਾਡਾ ਕੰਮ ਤਾਂ 6 ਮਹੀਨੇ ਤੋਂ ਜਮੀ ਬੰਦ ਪਿਆ ਹੈਗਾ। ਸਾਰੇ ਗਰੀਬ ਲੋਕ ਸਾਰੇ ਘਰੇ ਬੈਠੇ ਨੇਗੇ, ਜਿਨ੍ਹਾਂ ਦਾ ਚੁੱਲ੍ਹਾ ਚੌਂਕਾ ਨਰੇਗਾ ਸਕੀਮ ਨਾਲ ਹੀ ਚੱਲਦਾ ਸੀਗਾ। ਇੱਕ ਤਾਂ ਉਹਨਾਂ ਨੇ ਪਹਿਲਾਂ ਸਾਨੂੰ ਆਪਦਾ ਹੱਕ ਖੋਹ ਲਿਆ। ਸਭ ਤੋਂ ਪਹਿਲਾਂ ਅਸੀਂ ਕਹਿੰਦੇ ਸੀ 15 ਦਿਨਾਂ ਵਿੱਚ ਅਸੀਂ ਅਰਜ਼ੀ ਦੇ ਸਕਦੇ ਸੀਗੇ ਵੀ ਸਾਨੂੰ ਕੰਮ ਮਿਲਣਾ ਚਾਹੀਦਾ। ਹੁਣ ਇਹ ਕੇਂਦਰ ਸਰਕਾਰ ਨੇ ਸਾਡੇ ਤੋਂ ਇਹ ਵੀ ਹੱਕ ਖੋਹ ਲਿਆ। ਕੇਂਦਰ ਸਰਕਾਰ ਕਹਿ ਰਹੀ ਹੈ ਵੀ ਅਸੀਂ ਆਪਣੀ ਮਰਜ਼ੀ ਨਾਲ ਹੀ ਕੰਮ ਦੇਵਾਂਗੇ ਤੁਹਾਨੂੰ, ਜਿਹੜੇ ਸੂਬੇ ਨੂੰ ਜਿੱਥੇ ਸਾਡਾ ਮਨ ਕਰੂਗਾ ਉੱਥੇ ਬਿੱਲ ਪਾਸ ਕਰਕੇ ਦੇਵਾਂਗੇ, ਨਹੀਂ ਕੰਮ ਨਹੀਂ ਮਿਲੂਗਾ।
ਮੋਦੀ ਸਰਕਾਰ ਦਾ ਗਰੀਬ ਵਿਰੋਧੀ ਚਿਹਰਾ ਗਾ ਸਾਫ਼ ਤੌਰ ਤੇ ਨੰਗਾ ਹੋ ਗਿਆ, ਕਿਉਂਕਿ ਅਸੀਂ ਜਿਹੜੇ ਭਾਜਪਾ ਦੇ ਵਿਧਾਇਕ ਨੇ ਉਹਨਾਂ ਨੂੰ VB-G RAM G ਦੇ ਕਾਨੂੰਨ ਜਿਹੜਾ ਬਣਿਆਗਾ ਉਹਦੇ ਹੱਕ 'ਚ ਬੋਲਦਿਆਂ ਹੋਇਆ ਸੁਣਿਆ, ਜਦੋਂ ਕਿ ਮੌਕੇ ਦੀ ਸਰਕਾਰ ਆ ਜਿਹੜੀ ਇਹ ਇਸ ਗੱਲ ਦਾ ਵਿਰੋਧ ਕਰ ਰਹੀ ਆ ਵੀ ਜਿਹੜਾ ਇਹ ਕਾਨੂੰਨ ਆ ਬੜਾ ਹੀ ਘਾਤਕ ਆ, ਇਹ ਮਜ਼ਦੂਰਾਂ ਦਾ ਕਤਲ ਕਰਨ ਵਾਲਾ ਕਾਨੂੰਨ ਆ, ਮਜ਼ਦੂਰਾਂ ਦੇ ਹੱਥ 'ਚੋਂ ਰੋਟੀ ਖਾਣ ਵਾਲਾ ਕਾਨੂੰਨ ਆ।
ਜੋ ਨਵਾਂ ਬਿੱਲ ਸਰਕਾਰ ਲੈ ਕੇ ਆ ਰਹੀ ਹੈ, ਉਸ ਵਿੱਚ ਸਾਨੂੰ ਬਹੁਤ ਤੰਗੀਆਂ ਪਰੇਸ਼ਾਨੀਆਂ ਆਉਣੀਆਂ ਪਿੰਡ ਵਿੱਚ। ਪਿੰਡ ਵਿੱਚ ਲੇਡੀਜ਼ 60 ਤੋਂ 70 ਸਾਲ ਦੀ ਵੀ ਹੈ, ਜਿਨ੍ਹਾਂ ਤੋਂ ਕੰਮ ਨਹੀਂ ਹੋ ਰਿਹਾ, ਉਹ ਬਾਹਰ ਸ਼ਹਿਰ 'ਚ ਕਿਸ ਤਰ੍ਹਾਂ ਜਾਣਗੇ?
ਉਹਨਾਂ ਦੇ ਗਰੀਬਾਂ ਦੀਆਂ ਦਿਹਾੜੀਆਂ ਨੂੰ ਪੈ ਨਿਕਲੇ ਤੁਸੀਂ, ਐਂ ਕਰੋਗੇ ਵਿਕਸਿਤ ਭਾਰਤ, ਐਂ ਬਣੋਗੇ ਵਿਸ਼ਵ ਗੁਰੂ। ਸੋ ਇਹ ਸੈਂਟਰ ਸਰਕਾਰ ਦੀ ਬਹੁਤ ਕੋਝੀ ਚਾਲ ਹੈ, ਗਰੀਬਾਂ ਦਾ ਮੂੰਹ ਬੰਦ ਕਰਨ ਦੀ, ਗਰੀਬਾਂ ਦੇ ਮੂੰਹ ਚੋਂ ਰੋਟੀ ਖੋਹਣ ਦੀ। ਮੈਂ ਇਸ ਰੈਜ਼ੋਲੂਸ਼ਨ ਦਾ ਸਮਰਥਨ ਕਰਦਾ ਤੇ ਇਹਨੂੰ ਸਖਤ ਲਫ਼ਜ਼ਾਂ ਦੇ ਵਿੱਚ ਭਾਵੇਂ ਲਿਫਾਫੇ ਤੇ ਲਾਲ ਅੱਖਰਾਂ ਨਾਲ ਲਿਖ ਕੇ ਭੇਜ ਦਿਓ ਕਿ Punjab ਵੱਲੋਂ ਆਇਆ, ਇਹਨੂੰ ਤੁਸੀਂ ਇਗਨੋਰ ਨਹੀਂ ਕਰ ਸਕਦੇ। ਸਾਡੇ ਗਰੀਬਾਂ ਦੇ ਸਭ ਤੋਂ ਵੱਧ ਐਸਸੀ ਜਿਹੜੀ ਪਰਸੈਂਟੇਜ ਵਾਈਜ਼ ਆਬਾਦੀ ਹੈ ਉਹ ਸਾਡੇ Punjab ਦੀ ਹੈ। ਦੇਸ਼ ਦੇ ਵਿੱਚ ਸਭ ਤੋਂ ਵੱਧ ਸਾਡੇ ਕੋਲੇ ਆਬਾਦੀ ਹੈ। ਅਸੀਂ Punjab ਦੇ ਗਰੀਬਾਂ ਦੇ ਹੱਕਾਂ ਤੇ ਡਾਕਾ ਨਹੀਂ ਵੱਜਣ ਦੇਵਾਂਗੇ। ਅਸੀਂ ਜਿਸ ਪੱਧਰ ਤੱਕ ਵੀ ਲੜਨਾ ਪਿਆ, ਵਿਧਾਨਕ ਪੱਧਰ ਤੇ ਲੜ ਰਹੇ ਹਾਂ, ਕੱਲ੍ਹ ਨੂੰ ਸੜਕਾਂ ਤੇ ਲੜਨਾ ਪਿਆ ਉੱਥੇ ਵੀ ਲੜਾਂਗੇ। ਤੁਸੀਂ ਨਾਲ ਜਾਣਾ, ਤੁਹਾਨੂੰ ਸੱਦਾ ਪੱਤਰ ਦੇਵਾਂਗੇ, ਆਓ ਇਕੱਠੇ ਹੋ ਕੇ ਗਰੀਬਾਂ ਦੇ ਹੱਕ 'ਚ ਆਪਾਂ ਹਾਂ ਦਾ ਨਾਰਾ ਮਾਰੀਏ, ਗਰੀਬਾਂ ਦੇ ਜਿਹੜੇ ਹੱਕ ਨੇ ਉਹਨਾਂ ਨੂੰ ਲੈ ਕੇ ਦੇਈਏ।